ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਪੱਗਾਂ ਸੋਹਣੀਆਂ ਸੋਹਣੀਆਂ ਬੰਨ੍ਹਣ ਦੇ ਸ਼ੌਕੀਨ ਹੋ ਤੇ ਲੜ ਨਹੀਂ ਪੂਰਾ ਆ ਰਿਹਾ ਤੇ ਕੱਪੜਾ ਵਧੀਆ ਨਹੀਂ ਮਿਲ ਰਿਹਾ, ਕੱਪੜਾ ਤੁਹਾਡਾ ਫੇਟ ਹੋ ਜਾਂਦਾ ਹੈ, ਪੈਸੇ ਦੁਕਾਨਦਾਰ ਪੂਰੇ ਲੈ ਲੈਂਦਾ ਹੈ। ਤੇ ਅੱਜ ਆਪਾਂ ਕਿੱਥੇ ਆ ਗਏ ਆ? ਆਪਣੇ ਸ਼ਹਿਰੀ ਭਰਾ ਕੋਲ ਆ ਗਏ ਆ ਤੇ ਭਾਈ ਸਾਹਿਬ ਨੇ ਢੇਰ ਲਾ ਰੱਖਿਆ ਪੱਗਾਂ ਦਾ। ਦੇਖ ਸਕਦੇ ਆ ਮੇਰੇ ਆਲੇ ਦੁਆਲੇ, ਪਿੱਛੇ ਵੀ ਦੇਖ ਸਕਦੇ ਆ, ਠੀਕ ਆ। ਤੇ ਸ਼ਹਿਰੀ ਭਾ, ਕਿੱਥੇ ਆਉਣਾ ਪੱਗਾਂ ਲੈਣ, ਦੱਸ ਦੇਵੇ।
ਤੁਸੀਂ ਆਉਣਾ ਜੀ ਜੌਹਲ ਮਾਰਕੀਟ ਜਲੰਧਰ ਵਿੱਚ, ਮਾਡਲ ਟਾਊਨ ਦੇ ਵਿੱਚ ਜੀ। ਤੁਸੀਂ ਦਸਤਾਰਾਂ ਦੇਖ ਸਕਦੇ ਹੋ, ਇੱਥੇ ਬੰਨੀ ਹੋਈ ਦਸਤਾਰਾਂ ਤੁਹਾਨੂੰ ਦਿਖਣਗੀਆਂ। ਕੱਲਾ ਕੱਲਾ ਰੰਗ ਤੁਹਾਨੂੰ ਦਿਖੇਗਾ, ਮਿਲਿਆ ਹੋਇਆ, ਲਿਖਿਆ ਔਰ ਬੰਨਿਆ ਹੋਇਆ, ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਹਾਂ, ਕਿਸ ਤਰੀਕੇ ਨਾਲ ਦਸਤਾਰ ਤੁਸੀਂ ਲੈਣੀ ਹੈ ਔਰ ਕਲਰ ਤੁਸੀਂ ਚੂਜ਼ ਕਰਨਾ, ਉਹ ਵੀ 1 ਮਿੰਟ ਦੇ ਵਿੱਚ।
ਤੇ ਸਰਦਾਰ ਜੀ ਨੂੰ ਪਰਖ ਵੀ ਸਕਦੇ ਆ ਗੂਗਲ ਤੇ ਸਰਚ ਕਰਕੇ ਵੀ ਆਹ ਕਲਰ ਸਾਨੂੰ ਚਾਹੀਦਾ, ਸ਼ੈਰੀ ਭਾ ਮਿਲ ਜੂਗਾ?
The Punjabi Store ਤੁਸੀਂ ਸਰਚ ਕਰਨਾ ਜੀ, ਉਸ ਵੇਲੇ ਤੁਹਾਨੂੰ ਸਾਰੀ ਆਊਟਲੈਟ ਸਾਡਾ ਜਿਹੜਾ ਆ ਜਾਣਗੇ। ਸਾਡੇ ਪੰਜਾਬ 'ਚ ਟੋਟਲ 11 ਆਊਟਲੈਟ ਨੇ ਜੀ।
ਕਹਿੰਦੇ ਜੀ ਦਲਜੀਤ ਤੱਕ ਕੋਰੀਅਰ ਹੋ ਰਹੀਆਂ ਨੇ ਇੱਥੋਂ ਦਸਤਾਰਾਂ। ਸ਼ੈਰੀ ਭਾ, ਸੱਚ ਆ?
ਬਿਲਕੁਲ ਜੀ। ਬਿਲਕੁਲ ਬਿਲਕੁਲ ਜੀ, ਹਰ ਕੋਈ ਸਾਡੇ ਦਸਤਾਰ ਬੰਨ੍ਹ ਰਿਹਾ, ਇੱਥੋਂ ਤੱਕ ਕਿ ਇੰਡੀਆ ਕੇ ਬਾਹਰ ਵੀ ਸਾਰੇ ਜਿਹੜੇ ਫਰੈਂਡ ਹੈਗੇ ਨੇ, ਮਿੱਤਰ ਹੈਗੇ ਨੇ, ਸਾਰੇ ਲੈ ਕੇ ਜਾਂਦੇ ਨੇ ਜੀ।
ਤੇ ਨੰਬਰ ਥੱਲੇ ਦਿੱਤਾ ਆ, ਠੀਕ ਹੈ, ਇੰਸਟਾ ਆਈਡੀ ਇਹਨਾਂ ਦੀ ਦਿੱਤੀ ਹੋਈ ਆ, ਤੁਸੀਂ ਜਾ ਕੇ ਆਨਲਾਈਨ ਆਰਡਰ ਕਰ ਸਕਦੇ ਆ। ਸਤਿ ਸ਼੍ਰੀ ਅਕਾਲ।